ਲਓ ਜੀ ਬਾਈ, ਜਸਵੀਰ ਬਾਈ ਦੇ ਘਰ ਕੰਨੀ ਗੇੜਾ ਮਾਰਨ ਆਏ ਆ। ਅੰਕਲ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਅਮਨ, ਕਿਵੇਂ ਆ ਬਈ?
ਬਾ ਵਧੀਆ ਜੀ, ਐਨ ਐਨ ਵਧੀਆ।
ਹੋਰ ਸੁਣਾਓ ਕਿਵੇਂ, ਠੀਕ ਠਾਕ?
ਜੱਗਾ ਕਹਿੰਦਾ ਬਾਈ ਪਾ ਗੇੜਾ ਮਾਰੀ ਏ, ਮੈਂ ਕਿਹਾ ਚੱਲ।
ਨਾ ਨਾ, ਕੋਈ ਗੱਲ, ਤੁਹਾਡੀ ਆਪਣੀ ਵਰਕਸ਼ਾਪ ਆ।
ਲਓ ਜੀ ਬਾਈ, ਮਾਨੇ ਦੇ ਗੇਲ ਮੋਟਰਸਾਈਕਲ ਪਾਏ ਨੇ, ਮੈਨੂੰ ਘੇਰ ਲਿਆ। ਕਹਿੰਦਾ ਪਹਿਲਾਂ ਟਰੈਕਟਰ ਦਾ ਮੁੱਦਾ ਬਾਅਦ ਚ, ਪਹਿਲਾਂ ਵਿਆਹ ਦਾ ਛੇੜ। ਹਾਂ ਜੱਗੇ ਦੱਸ।
ਹਾਂ ਬਾਈ, ਵਿਆਹ ਇਹ ਕਹੀ ਜਾਂਦਾ ਤੇਰਾ ਹੋਣਾ ਚਾਹੀਦਾ, ਇਹ ਕਹੀ ਜਾਂਦਾ ਤੇਰਾ ਹੋਣਾ ਚਾਹੀਦਾ।
ਹਾਂ, ਤੂੰ ਆਪਣਾ ਪਹਿਲਾਂ ਵਿਆਹ ਦਾ ਹੀ ਨਿਬੇੜ ਲੈ, ਟਰੈਕਟਰ ਫੇਰ ਲੈ
ਬਾਈ ਮੈਂ ਇਹਨੂੰ ਕਿਹਾ
ਪਹਿਲਾਂ ਪੈਸੇ ਦੋ ਜਣੇ ਵਿਆਹ ਦੀ ਟੌਸ ਪਾ ਲਓ।
ਲੂ।
ਨਹੀਂ ਦੋ,
ਚਲ ਹੁਣੀ
ਟਰੈਕਟਰ ਤਾਂ ਆ ਜਾਊਗਾ।
ਨਹੀਂ ਦੋ ਇਕੱਠਾ ਕਰਾ ਲਓ, ਦੋ ਇਕੱਠੇ ਕਰਾ ਲਓ।
ਕਰਦੇ, ਹੁਣੀ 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 ਕਰਦੇ ਆ। ਜਿਹਦਾ ਆ ਗਿਆ ਉਹਨੂੰ ਕਰਾਉਣਾ ਪੈ ਜਾਣਾ।
ਜੱਗੇ ਇਹਨੂੰ ਦਾਜ ਮੈਂ ਟਰੈਕਟਰ ਦਵਾ ਦੋਗੇ, ਪੁੱਛ ਲੈ।
ਨਵਾਂ ਫੋਰ ਬਾਈ ਫੋਰ।
ਫੋਰ ਬਾਈ ਫੋਰ।
ਆ ਜਾ ਬਾਈ, ਫਿਰ ਟੌਸ ਪਾਉਣ ਨੂੰ ਦੇ ਪੈਸਾ ਜਿਸ ਦੇ ਇੱਟ ਮੈਂ ਲੈ ਜਾਣਾ।
ਰੋੜਾ ਰੂੜਾ ਦੇਖੋ ਉਰੇ, ਉਹੀ ਉਹੀ ਪਾ ਲਾ ਮਿੱਟੀ ਦਾ ਹੀ।
ਉਹ ਦੇਖੋ ਟਾਸ ਮਾਰਨ ਨੂੰ ਵੀ ਤਿਆਰ ਹੋ ਗਿਆ। ਲਓ ਜੀ ਬਾਈ, ਜਸਵੀਰ ਬਾਈ ਦੇ ਘਰ ਕੰਨੀ ਗੇੜਾ ਮਾਰਨ ਆਏ ਆ ਬੰਦੇ ਭੂਸਰੇ। ਹਾਂ ਜੱਗੇ, ਕਿਆ ਚਾਹੀਦਾ?
ਸਤਿ ਸ਼੍ਰੀ ਅਕਾਲ ਜੀ।
ਪਹੁੰਚ ਗਿਆ jaanmahal ਕੰਨੀ?
ਹਾਂ ਜੀ, ਕੰਮ ਔਖਾ ਜੀ, ਔਖਾ ਹੀ ਕੰਮ।
ਕਿੰਨਾ ਕੁ ਔਖਾ ਹੈ ਕੰਮ? ਹੋ ਗਿਆ ਬਾਈ, ਕੀ ਹੋ ਗਿਆ?
ਹਾਂ, ਅੱਜ ਦਾ ਕੰਮ।
ਬਾਕੀ ਬਾਈ ਚੱਲਦਾ ਕੰਮ ਬਹੁਤ ਵਧੀਆ। ਲੇਬਰ ਕਿੰਨੀ ਕਾ ਜੱਗੇ?
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਬੰਦੇ ਲੱਗੇ ਹੋਏ।
ਅੱਠ ਬੰਦੇ ਲੱਗੇ ਪਏ ਆ।
ਤਿੰਨ ਆ ਗਿਆਰਾਂ ਇੱਧਰ ਨੂੰ ਚਲੇ ਗਿਆ, ਪਤਾ ਨਹੀਂ।
ਬਾਈ ਇੱਕ ਸਾਈਨ ਕਰਾਉਣਾ ਤੇ ਕਿੱਥੇ ਗਿਆ? ਡਰ ਗਿਆ ਜੱਗੇ ਨੇ ਛੇੜਦਾ, ਕਹਿੰਦਾ ਸਰਪੰਚ ਦੇ ਸਾਈਨ ਕਰਾਉਣਾ ਬਾਈ।
ਹਾਂ ਹਾਂ ਹਾਂ,
ਸਰਪੰਚ ਨੇ ਡਰਦੇ ਜੱਗੇ ਸਾਰੇ ਹੀ। ਗੰਗਾ ਬਿਹਾਰ ਮਾ ਜਾ, ਸਰਪੰਚੀ ਲੈ ਜਾ ਕੇ ਹੁਣ ਸਾਰੀ ਉਮਰ ਹੋ ਗਈ।
हाँ जी, हाँ मैं यही है ना, सरपंच यही है।
ਹਾਂ ਅੰਕਲ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਅਮਨ, ਕਿਵੇਂ ਆ ਬਈ?
ਬਾ ਵਧੀਆ ਜੀ, ਐਨ ਐਨ ਵਧੀਆ।
ਹੋਰ ਸੁਣਾਓ ਕਿਵੇਂ, ਠੀਕ ਠਾਕ?
ਜੱਗਾ ਕਹਿੰਦਾ ਬਾਈ ਪਾ ਕਿਹੜਾ ਮਾਰੀ ਏ, ਮੈਂ ਕਿਹਾ ਚੱਲ।
ਨਾ ਨਾ, ਕੋਈ ਗੱਲ, ਤੁਹਾਡੀ ਆਪਣੀ ਵਰਕਸ਼ਾਪ ਆ ਬਾਈ।
ਨਹੀਂ ਹਾਂ ਜੱਗੇ, ਕਿਆ ਦੇਖਦਾ?
ਟਰਾਲਾ ਉਧਰ ਚਿੱਪ ਚਿੱਪ ਘਰੇ ਹੋਏ ਤੇ ਅੱਜ ਦੇਖ ਲਾ ਤਿਆਰ ਕਰਤੇ।
ਹੁੱਕ ਤਾਂ ਤਕਰੀਬਨ ਜੀ ਹੁਣ ਬੜੀ ਉਹ ਚੱਲ ਪਈ ਨਾ ਜੀ।
ਹਾਂ, ਚਾਰ ਇੰਚੀ ਹੁੱਕਾ ਅਮਨ ਵੀਰ ਹੁਣ।
ਛੋਟੀ ਦਾ ਕਿਆ ਕੰਮ ਜੀ?
ਨਾ ਨਾ, ਛੋਟੀ ਤਾਂ ਹੁਣ ਕੋਈ ਪਾਉਂਦਾ ਹੀ ਨਹੀਂ ਹੈਗਾ, ਵੱਡੇ ਟਰਾਲੇ ਨੇ ਅਠਾਰਾਂ ਫੁੱਟਾ ਤੇ।
ਅਠਾਰਾਂ ਜੱਗੇ ਤੇਰੇ ਵਾਲੇ ਨਾਲ ਦਾ ਹੀ ਹੈ ਭਾਈ ਇਹ।
ਹਾਂ,
ਵਾਹ ਜੀ ਵਾਹ।
ਚੌਵੀ ਬਾਈ ਦਾ ਐਕਸਲ ਪਾਇਆ ਹੋਇਆ ਚ।
ਅੱਛਾ ਜੀ,
ਹਾਂ, ਚੌਵੀ ਬਾਈ ਦੇ ਦੋ ਟੂਲ ਲਾਏ ਹੋਏ ਆ।
ਚੌਵੀ ਬਾਈ ਦਾ ਬਾਈ ਐਕਸਲ ਹੈ
ਹਾਂ
ਤੇ ਦੋ ਟੂਲ ਹੈ,
ਹਾਂ, ਰੀਜਨਲ ਇਹ ਦਾ ਹਿੱਸਾ ਹੈ, ਬਾਕੀ ਬੈੱਡ ਆਪਾਂ ਨੇ ਪੈਪਾਂ ਵਾਲੇ ਲਾਇਆ ਹੋਇਆ।
ਰੀਜਨਲ ਰੇਲ। ਜੱਗੇ ਇਹੀ ਚੱਲਦਾ, ਤੂੰ ਵੀ ਇਹੀ ਲਵਾਉਣ ਨੂੰ ਫਿਰਦਾ?
ਬੈੱਡ ਇਹ
ਸਾਰੇ ਪਾਸੇ ਇਹੀ ਚੱਲ ਪਿਆ ਹੁਣ।
ਇਹ ਵੀ ਲਵਾਉਣ ਨੂੰ ਫਿਰਦਾ ਜੀ,
ਨਾ ਕੋਈ ਗੱਲ ਨਹੀਂ,
ਦੂਏ ਟਰਾਲੇ ਲਾਉਂਗਾ ਲਾਉਂਗਾ।
ਲਾਉਣਾ। ਬਾਕੀ ਜੱਗੇ ਕਈ ਨਾ ਉਰੇ ਪਟੀਨ ਭਰ ਦਿੰਦੇ ਆ ਆਹ ਚੀਜ਼ਾਂ ਵਾ। ਆਹ ਦੇਖ ਲਓ, ਬਿਲਡਿੰਗਾਂ ਬਣਾਈਆਂ ਪਈਆਂ ਜੀ, ਦੇਖਿਆ ਨਾ, ਪਟੀਨ
ਬਿਲਕੁਲ ਬਿਲਕੁਲ ਵੀਰੇ।
ਹਾਂ, ਸਫਾਈ ਆ।
ਭਰ ਦਿੰਦੇ ਆ। ਹਾਂ, ਪਟੀਨ ਨਹੀਂ ਹੈਗਾ।
ਔਰ ਰੰਗ ਤਾਂ ਤਿਆਰ ਹੋ ਪਿਆ ਜੀ।
ਆ ਜੋ ਟਾਲਰ ਆ ਵੀ ਚੌਦਾਂ ਫੁੱਟਾ ਵੀ ਤਿਆਰ ਹੋ ਗਿਆ।
ਇਹ ਪੇਂਟ ਨੂੰ ਤਿਆਰ ਆਈ ਹੈ,
ਇਹ ਵੀ ਤਿਆਰ ਆ ਚੌਦਾਂ ਫੁੱਟਾ। ਹਾਂਜੀ, ਪੇਂਟ ਵੀ ਤਿਆਰ ਆ।
ਆ ਵੀ ਤਿਆਰ ਹੈ ਜੱਗੇ।
ਇਹ ਇਹ ਸੋਲਾਂ ਫੁੱਟਾ, ਇਹ ਇਹ ਪੇਂਟ ਲੱਗ ਗਏ ਬੰਦੇ ਕਰਨ ਵੀਰੇ।
ਅੱਛਾ, ਇਹ ਸੋਲਾਂ ਫੁੱਟ ਹੈ ਜੱਗੇ।
ਹਾਂਜੀ ਹਾਂਜੀ
ਲੈ ਬੰਦੂਕ ਵੀ ਲਾਤੀ ਭਾਈ।
ਹਾਂਜੀ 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 ਹਾਂਜੀ, ਬੜਾ ਟੂਲ ਲਾਉਣੇ ਵੀਰ।
ਇਹ ਬੜਾ ਟੂਲ ਚੱਲ ਪਿਆ ਜੀ ਇੱਕ ਹੈ।
ਹਾਂਜੀ, ਮੂਹਰੇ ਬਾਈਆਂ ਨੇ ਇੱਕ ਸੰਤਾਲੀ ਲਗਾਈ ਆ।
ਬਾਕੀ ਕਟਿੰਗ ਦਾ ਜ਼ਮਾਨਾ ਜੀ ਹੁਣ।
ਹਾਂਜੀ ਹਾਂ, ਬਿਲਕੁਲ। ਬਾਕੀ ਜਿਹੜੇ ਕਲੱਚ ਕਲੱਚ ਆਪਾਂ ਵੀਰੇ ਹੋਰ ਨਾਲੋਂ ਮਤਲਬ ਵੱਖਰੇ ਨੇ, ਆਪ ਬਣਾਏ ਹੋਏ ਨੇ ਆ।
ਇਹ ਅੱਛਾ ਕਲੈਚੀ ਵੀ ਖਰਾਬ ਨਹੀਂ ਹੋਣਗੇ।
ਹਾਂ ਹਾਂ, ਸਾਰੇ ਨਾ ਨਾ ਨਾ, ਖਰਾਬ ਹੀ ਨਹੀਂ ਹੁੰਦੇ ਵੀਰੇ।
ਆ ਵੀ ਦੇਖੋ ਕਹੇ ਜੀ ਤੁਸੀਂ ਲਾਈ ਵੀ ਹੈਵੀ ਬਣਾ।
ਹਾਂ, ਬੋਸ਼ ਵਾਲੇ ਜਗਾੜਾ ਵੀਰੇ, ਖਰਾਬ ਹੀ ਨਹੀਂ ਹੁੰਦੀ ਛੇਤੀ।
ਜੱਗੇ ਜਿਹੜੇ ਤੈਂ ਲਿਆਏ ਤੇ ਉਹ ਹਿੱਲ ਗਏ ਤੇ ਨਾ, ਉਹ ਹੋਰ ਚੀਜ਼ ਹੈ ਫਿਰ, ਇਹ ਚੀਜ਼ ਹੋਰ ਹੈ। ਜਿਹੜੇ ਆਪ ਲਿਆ ਕੇ ਲਾਉਂਦੇ ਉਹ ਤਾਂ ਫਿਰ ਜਗਾੜੂ ਕੰਮ ਹੋ ਜਾਂਦਾ।
ਹਾਂ ਬਿਲਕੁਲ ਬਿਲਕੁਲ, ਉਹ ਤਾਂ ਗੱਲ ਹੈਗੀ ਆ ਵੀਰੇ।
ਹੁਣ ਤੁਸੀਂ ਰੋਜ਼ ਤਕਨੀਕ ਬਣੀ ਆ।
ਬਾਹਰ ਰੈਡੀਮੇਡ ਮਾਲ ਬਹੁਤ ਮਿਲਦਾ ਨਹੀਂ ਤਾਂ ਤਕਰੀਬਨ ਆਪਾਂ ਤਾਂ ਸਾਰਾ ਖਰਾਦ ਦਾ ਕੰਮ ਆਪਾਂ ਆਪ ਕਰਦੇ ਹਾਂ। ਕੁੰਡੀਆਂ ਵਗੈਰਾ ਸਾਰੀਆਂ ਆਪਣੀਆਂ ਆਪ ਦੀ ਖਰਾਦੀਆਂ ਮੇਰੇ ਅਮਨ ਵੀਰ, ਸਭ ਆਪ ਖਰਾਦੀਆਂ ਮੇਰੇ ਕੁੰਡੀਆਂ ਤੇ ਜੋ ਵੀ ਲੋਕ ਲੂਕ ਜਿੰਨੇ ਵੀ ਲੱਗੇ ਹੋਏ ਸਾਰੇ ਆਪ ਦੇ ਬਣਾਏ ਹੋਏ ਨੇ।
ਅੱਛਾ ਜੀ,
ਆ ਵੀ ਜਿਹੜੇ ਕਬਜ਼ੇ ਦੇਖੋ ਹੋਰ ਨਾਲੋਂ ਵੱਖਰੇ ਨੇ, ਹੈਵੀ ਡਿਊਟੀ ਕਬਜ਼ੇ ਨੇ ਬਹੁਤ ਜ਼ਿਆਦਾ। ਇਹੋ ਜਿਹੇ ਕਬਜ਼ੇ ਕਿਸੇ ਤੇ ਨਹੀਂ ਹੋਣਗੇ, ਜਿੱਥੇ ਮਰਜ਼ੀ ਦੇਖ ਲਓ ਘੁੰਮ ਫਿਰ ਕੇ।
ਹੈਗਾ ਫਰਕ ਜੱਗੇ।
ਹਾਂਜੀ ਹਾਂ
ਤੇਰਾ ਪੂਰਾ।
ਹਾਂ
ਬਾਕੀ ਤੁਹਾਡਾ ਟਰਾਲਾ ਸੀ ਉੱਥੇ ਲੈ ਕੇ ਤੇ ਰਾਜੀ ਵਾਲਾ ਕਰਤਾਰਪੁਰ ਸਾਹਿਬ ਨੂੰ, ਜਮਕਿਆ ਵੀ ਨਹੀਂ ਹੈਗਾ ਜੀ।
ਹਾਂ ਕਰਤਾਰ ਸਾਹਿਬ ਗਿਆ ਜੀ। ਨਾ ਨਾ, ਜਮਾ ਵੀ ਨਹੀਂ ਵੀਰੇ ਹੈਗਾ।
ਦੇਖ ਲਓ ਕਾਦਾ ਬਣਾਇਆ ਪਿਆ ਉਹ, ਉਹ ਤਾਂ ਪਤਾ ਵੀ ਨਹੀਂ ਲੱਗਿਆ ਟਰਾਲੇ ਨੂੰ।
ਹਾਂਜੀ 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 ਬਿਲਕੁਲ ਬਿਲਕੁਲ।
ਇੱਕ ਨੰਬਰ ਟਰਾਲਾ ਜੀ, ਹੁਣ ਤੱਕ ਫਰਸ਼ ਹਿੱਲਿਆ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ
ਕਿੰਨਾ ਟਾਈਮ ਹੋ ਗਿਆ ਨਾਲੇ?
ਕਿੰਨਾ ਟਾਈਮ ਹੋ ਗਿਆ।
ਹਾਂਜੀ ਹਾਂਜੀ ਬਿਲਕੁਲ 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 ਬਿਲਕੁਲ।
ਗੰਨਾ ਦੋ ਸੌ ਢੋਂਦਾ ਬਾਈ
ਆਹ ਵੀ ਅਠਾਰਾਂ ਫੁੱਟਾ ਪਾਇਆ ਵਾ ਵੀਰੇ, ਇਹ ਲੁਧਿਆਣੇ ਕੋਲ ਜਾਣਾ ਪਿੰਡ ਖਾਨਪੁਰ ਜੀ।
ਟਰਾਲੇ 'ਚ ਗੱਲ।
ਇਹ ਇਹ ਲੁਧਿਆਣੇ ਕੋਲ ਪਿੰਡ ਖਾਨਪੁਰ ਜਾਣਾ ਜੀ।
ਅੱਛਾ ਜੀ,
ਤੇ ਟਰਾਲੇ ਵੀਰੇ ਆਹ ਹੁਣ ਦੋ ਟਰਾਲੇ ਕੱਢ ਕੇ ਦੋ ਟਰਾਲੇ ਹੋਰ ਪਾਉਣੇ ਨੇ ਉਰੇ ਵੀਰ।
ਅੱਛਾ ਚਾਰ ਟਰਾਲੇ ਬਣਦੇ ਜੀ।
ਹਾਂਜੀ ਹਾਂਜੀ, ਪੰਜ ਬਣ ਕੇ ਵੀਰੇ, ਦੋ ਹੋਰ ਧਰਨੇ ਨੇ।
ਵਾਹ ਜੀ ਵਾਹ।
ਹਾਂਜੀ ਹਾਂ,
ਇਹ ਪੰਜ ਆ ਜੱਗੇ, ਪਰੇ ਆ ਭਾਈ ਇੱਕ।
ਆਹ ਦੋ ਕੱਢ ਦੇਣੇ ਬਸ ਵੀਰ, ਅੱਜ ਕੱਢ ਦੇਣੇ ਬਾਹਰ। ਇਹ ਦੋ ਕੱਢ ਕੇ ਦੀ ਜਗ੍ਹਾ ਹੋਰ ਦੋ ਪਾ ਦੇਣੇ। ਅਠਾਰਾਂ ਧਰਨਾ ਉਰੇ ਵੀਰ, ਉਹਦੇ ਸੋਲਾਂ ਧਰਨਾ ਫੇਰ।
ਵਾਹ ਜੀ ਵਾਹ। ਛੋਟੇ ਦਾ ਗਿਆ ਰਿਵਾਜ ਹੁਣ ਜੀ?
ਛੋਟੇ ਦਾ ਰਵਾਜ ਗਿਆ ਵੀਰ। ਆਹ ਬੰਦੇ ਨੇ ਚੌਦਾਂ ਬਣਾਏ ਤੇ ਬਸਾਰ ਨੇ ਪਿੰਡ ਜਾਣਾ ਕਰਾਲੀਏ ਕੋਲੇ।
ਨਹੀਂ, ਚੌਦਾਂ ਬਣਦਾ ਨਹੀਂ ਹੈ ਜੀ ਹੁਣ।
ਨਾ ਜੀ ਨਾ ਨਾ ਨਾ।
ਜੱਗੇ ਵੈਸੇ ਬੜੇ ਦੇ ਕੰਮ ਹੁਣ ਗੰਨਾ ਜੀਰੀ ਧਾਨ, ਅਗਲਾ ਕਹਿੰਦਾ ਵੀ।
ਹਾਂਜੀ ਬਿਲ- ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਜਿਹੜੇ ਆਹ ਵਾਲਾ ਟਾਕੀ ਵਾਲੇ ਦੇਖ ਆਪਣੇ ਕਬਜ਼ੇ ਵੀਰ, ਇਹ ਆਪਣੇ ਵੱਖਰੇ ਨੇ ਯਾਰ, ਕਿਸੇ ਨਾਲ ਕਿਸੇ ਨਾਲ ਮੈਚਿੰਗ ਨਹੀਂ, ਆਪ ਦੇ ਬਣਾਏ ਨੇ ਸਾਰੇ।
ਹਾਂ ਜੀ, ਇਹ ਵੀ ਡਿਜ਼ਾਈਨ। ਹਾਂ
ਤੇ ਆਹ ਦੇਖੋ ਟਾਕੀ ਦਾ ਲੌਕ ਵੀ ਆਪਾਂ ਨੇ ਉਰੀ ਲੱਗਣਾ, ਸਾਈਡ ਤੋਂ ਲੱਗਣਾ ਹੋਰ। ਆਹ ਸੇਫਟੀ ਪਿੰਨ ਲੈ ਲਈ ਇੱਥੇ, ਲੌਕ ਸਾਈਡ ਤੋਂ ਖੋਲਦੇ ਐਵੇਂ।
ਅੱਛਾ, ਡਬਲ ਲੌਕ ਕਰਨਾ।
ਹਾਂ ਡਬਲ ਲੌਕ ਆ ਵੀਰੇ, ਡਬਲ ਲੌਕ ਆ ਵੀ ਲਾਉਣਾ, ਇਹ ਜਗ੍ਹਾ ਰਹਿੰਦਾ ਲਾਉਣ ਤੇ।
ਹੂੰ
ਤੇ ਬਾਕੀ ਚੌਵੀ ਬਾਈ ਦਾ ਐਕਸਲ ਇਹਨੂੰ ਆ, ਆਹ ਜੁੱਤੀ ਧਰਨ ਵਾਸਤੇ ਵੀਰ।
ਵਾਹ।
ਹਾਂਜੀ ਹਾਂ, ਜੁੱਤੀ ਧਰਨ ਵਾਸਤੇ ਆ ਵੀਰ।
ਆ ਵੱਢ
ਪੂਰਾ ਤੇਰਾ ਫੁੱਲ ਹੈਵੀ।
ਹਾਂਜੀ ਹਾਂ, ਬਾਕੀ ਰੰਗ ਹੋਏ ਤੇ ਵੀਰਾਂ ਨੂੰ ਬੁਲਾਏਂਗੇ ਇੱਕ ਵਾਰ ਫੇਰ ਦੇਖਿਓ ਤੁਸੀਂ ਆ ਕੇ।
ਹਾਂ, ਰੰਗ ਹੋਏ ਤੇ ਤੁਹਾਨੂੰ ਦਿਖਾਉਂਗੇ।
ਹਾਂ ਰੰਗ ਹੋਏ ਤੋਂ ਬਾਅਦ ਰੰਗ ਬਸ ਇੱਕ ਦੋ ਦਿਨ ਤਿਆਰ ਹੋ ਜਾਣਗੇ, ਦੋ ਟਰਾਲੇ ਆ।
ਚੱਲ ਟਾਇਰ ਟੂਰ ਪੈ ਕੇ ਨਾ ਫੇਰ ਜੇ ਕੇ ਪਤਾ ਲੱਗਦਾ ਟਰਾਲੇ ਦਾ ਕੱਲ ਦਾ।
ਹਾਂਜੀ ਹਾਂ, ਟਾਇਰ ਤਾਂ ਆ ਗਏ ਇਹਨਾਂ ਦੇ, ਤਿੰਨ ਟਰਾਲੇ ਦੇ ਟਾਇਰ ਆ ਗਏ ਸਾਡੇ ਕੋਲ ਵੀ।
ਅੱਛਾ ਜੀ, ਉਹ ਨਿੱਗ ਵੈਲਡਿੰਗ ਚੱਲਦੀ ਉਧਰ ਹੈ ਜੀ।
ਹਾਂਜੀ ਹਾਂ ਹਾਂਜੀ, ਉੱਧਰ ਸੋਲਾਂ ਫੁੱਟ ਤਿਆਰ ਹੋ ਰਿਹਾ ਜੀ ਉੱਧਰ।
ਵੈਲਡਿੰਗ ਆਹੀ ਹੁੰਦੀ ਹੈ ਜੀ ਹੈ ਮਿੱਗ।
ਹਾਂ ਮਿੱਗੇ ਕਰਦੇ ਸਾਰੀ ਮਿਗ ਵੈਲਡਿੰਗ ਕਰਦੇ ਵੀਰੇ।
ਆ ਪੇਂਟਰ ਵਧੀਆ ਤੁਹਾਡਾ ਜੀ?
ਪੇਂਟਰ ਤਾਂ ਇੱਕ ਨੰਬਰ ਨੇ ਬਾਈ, ਪੇਂਟਰ ਸਿਰੇ ਕਹਾਣੀ ਹੈ ਨਾ ਇਹਦਾ।
ਬਸ ਠੀਕ ਹੈ। ਲੈ ਕੰਮ ਖਾਸਾ ਹੁੰਦਾ ਪੇਂਟਰ ਦਾ ਵੀ।
ਹਾਂ ਬਿਲਕੁਲ ਬਾਈ, ਸਫਾਈ ਦੇਖੋ ਸਾਡੀ ਕਿੰਨੀ ਸਫਾਈ ਕਿੰਨੀ ਹੈ ਵੀਰ। ਫਿਰ ਵੀ ਬਾਈ ਬਹੁਤ ਮਿਹਨਤ ਕਰਾਉਂਦੇ ਟਰਾਲੇ ਦਾ।
ਹੂੰ
ਤੁਸੀਂ ਦੇਖੋ ਪਟੀਨਾ ਵੀਰ ਕਿਵੇਂ ਲੱਗ ਰਹੀ ਆ ਵੀ ਲੇਰਾਂ ਦੀ ਹੋਰ ਸ਼ਾਇਦ।
ਹੂੰ ਹੂੰ ਉਹ ਉਹ ਜਗ੍ਹਾ ਦੇ ਲੈ ਉੱਦਾਂ ਵੀ ਕਿੰਨੀ ਸਫ ਹੂੰ
ਸਫਾਈ ਤਾਂ ਵੈਸੇ ਹੀ ਬਹੁਤ ਆ ਵੀਰ, ਤੁਸੀਂ ਦੇਖੋ ਆਪ। ਤੇ ਆ ਬਿਲਕੁਲ ਗ੍ਰਾਈਂਡਰ ਨਾਲ ਐ ਸਾਫ਼ ਕਰ ਦੇਣਾ ਵੀਰ, ਆਹ ਜਗ੍ਹਾ ਸਾਰੀ ਸਾਫ਼ ਕਰ ਦੇਣੀ ਪੂਰੀ ਕੰਪਲੀਟ ਐ।
ਬਿਲਕੁਲ। ਜੱਗੇ ਕਿਆ ਦੇਖਦਾ ਰੰਗਲਾ ਪਿਆ ਵਾ।
ਕੋਈ ਕਸਰ ਨਹੀਂ ਛੱਡੀ ਕੋਈ, ਪੂਰਾ ਸਫਾਈ।
ਹੂੰ ਨਾਲੇ ਇਦਾਂ ਨਾ ਜੱਗੇ ਆਪਣੇ ਹੱਥੀਂ ਮਿਹਨਤ ਹੈ, ਕੋਲ ਵਿੱਚ ਰਹਿ ਕੇ ਕੰਮ ਲੈਂਦੇ ਆ ਆਪ ਕੰਮ।
ਹਾਂ, ਆਪ ਹੀ ਕਰਦੇ ਤਕਰੀਬਨ ਤਾਂ।
ਹੂੰ
ਬਿਲਕੁਲ।
ਲੈਂਟਰ ਪੈਣ ਲੱਗਿਆ ਉਹਦਾ।
ਲਓ ਜੀ ਬਾਈ, ਸਮਾਪਤੀ। ਬਹੁਤ ਬਹੁਤ ਧੰਨਵਾਦ ਬਾਈ ਤੇਰਾ, ਸਮਾਪਤੀ ਹੋ ਗਈ। ਉਹ ਮੋੜ ਪਾ ਨਹੀਂ ਮਿਲੂਗਾ।
ਨਾ ਹਲੇ ਹੈਗੀ ਆ।
ਇਹਦਾ ਇੱਕ ਦਿਨ ਦਾ ਏ। ਲਓ ਜੀ, ਪੂਰੀ ਨੇ ਕਰਤੀ ਖੱਤੀ ਵੇਲੀ, ਪਾਲਟੀ ਹੋ ਗਈ ਹੁਣ ਇਹਦੇ ਕੰਨੀ। ਲਓ ਜੀ ਬਾਈ, ਮਾਨੇ ਦੇ ਗੇਲ ਮੋਟਰਸਾਈਕਲ ਪਾਏ ਨੇ, ਮੈਨੂੰ ਘੇਰ ਲਿਆ। ਕਹਿੰਦਾ ਪਹਿਲਾਂ ਟਰੈਕਟਰ ਦਾ ਮੁੱਦਾ ਬਾਅਦ ਚ, ਪਹਿਲਾਂ ਵਿਆਹ ਦਾ ਛੇੜ। ਅੱਜ ਕੇ ਦੱਸ।
ਹਾਂ ਬਾਈ, ਵਿਆਹ ਇਹ ਕਹੀ ਜਾਂਦਾ ਤੇਰਾ ਹੋਣਾ ਚਾਹੀਦਾ, ਇਹ ਕਹੀ ਜਾਂਦਾ ਤੇਰਾ ਹੋਣਾ ਚਾਹੀਦਾ।
ਹਾਂ, ਤੂੰ ਆਪਣਾ ਪਹਿਲਾਂ ਵਿਆਹ ਦਾ ਹੀ ਨਿਬੇੜ ਲੈ, ਟਰੈਕਟਰ ਫੇਰ ਲੈ
ਬਾਈ ਮੈਂ ਇਹਨੂੰ ਕਿਹਾ
ਪਹਿਲਾਂ ਭੈਣ ਦੋ ਜਣੇ ਵਿਆਹ ਦੀ ਟੌਸ ਪਾ ਲਓ।
ਲੂ।
ਨਹੀਂ ਦੋ, ਨਹੀਂ ਦੋ
ਟਰੈਕਟਰ ਤਾਂ ਆ ਜਾਊਗਾ।
ਚਾ ਹੁਣੀ ਕਰਦੇ, ਹੁਣੀ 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 ਕਰਦੇ ਆ।
ਇਕੱਠਾ ਕਰਾ ਲਓ, ਦੋ ਇਕੱਠੇ ਕਰਾ ਲਓ।
ਜਿਹਦਾ ਆ ਗਿਆ ਉਹਨੂੰ ਕਰਾਉਣਾ ਪੈ ਜਾਣਾ।
ਜੱਗੇ, ਇਹਨੂੰ ਦਾਜ ਮੈਂ ਟਰੈਕਟਰ ਦਵਾ ਦੂੰਗਾ, ਪੁੱਛ ਲੈ।
ਨਵਾਂ ਫੋਰ ਬਾਈ ਫੋਰ।
ਫੋਰ ਬਾਈ ਫੋਰ।
ਆ ਜਾ ਬਾਈ, ਮੈਂ ਟੌਸ ਪਾਉਣ ਨੂੰ ਦੇ ਪੈਸਾ ਜੀ ਸਿੱਧੀ ਦੇ।
ਰੋੜਾ ਰੂੜਾ ਦੇਖੋ ਉਰੇ, ਉਹੀ ਉਹੀ ਪਾ ਲਾ ਮਿੱਟੀ ਤੇ।
ਇੱਟ ਮੈਂ ਲੈ ਜਾਣਾ।
ਉਹ ਦੇਖੋ, ਟਾਸ ਮਾਰਨ ਨੂੰ ਵੀ ਤਿਆਰ ਹੋ ਗਿਆ।
ਵਾ ਬਣ ਗਈ ਗੱਲ, ਦੱਸ ਵੀ।
ਮੈਨੂੰ ਪਤਾ ਵੀ ਕਿੱਕਣਾ ਆਉਣਾ, ਦੱਸ ਹੁਣ ਕਿਹੜਾ ਹੈ।
ਚੱਲ ਵੀ ਮੰਗ।
ਪਹਿਲਾਂ ਇੱਟ ਦਿਖਾ ਕੇ ਜੀ ਆ,
ਨਹੀਂ ਇੱਟ ਲਾਉਣੀ ਨਹੀਂ
ਮੰਗੂਗਾ ਕਿਹੜਾ?
ਪਹਿਲਾਂ ਇੱਟ ਤਾਂ ਦਿਖਾ ਕਿਹੜੀ ਆ, ਕਿਆ ਉਹਦਾ ਗੋਲ ਰੋਡ ਆਈ ਆ।
ਮੰਗੂਗਾ ਕਿਹੜਾ? ਮੰਗ ਕੌਣ ਪਾਊਗਾ?
ਇਹ ਮੰਗੂ।
ਜਿਹੜਾ ਮੰਗ ਪਾਊਗਾ ਬਾਈ ਉਹ ਖੜੂਗਾ, ਜਿਹੜਾ ਨਹੀਂ ਮੰਗੂ ਉਹ ਘੁਮਾਊਗਾ।
ਹਾਂ। ਨਾ, ਤੂੰ ਤੀਆ ਬੰਦਾ ਹੈ, ਤੂੰ ਟੌਸ ਪਾ ਸਕਦਾ ਇਹ ਪਾ ਕੇ
ਚੱਲ ਵੀ ਲੈ ਮੈਂ ਘੁਮਾ ਦਿੰਦਾ।
ਨਹੀਂ ਨਹੀਂ ਨਹੀਂ, ਮੈਨੂੰ ਪਤਾ ਕਿੱਕਣਾ ਲੈ ਕੇ ਆਉਣਾ।
ਅੱਛਾ, ਇਹ ਵੀ ਭੈਣ ਰਾਜ ਆ, ਉਹ ਤਾਂ ਕਿਸਮਤ ਆ।
ਫੇਰ ਵਿਆਹ ਨੀ। ਉਹ ਰੋੜਾ ਨਹੀਂ ਲੈ ਕੇ ਜਿਹਾ
ਮੈਨੂੰ ਪਤਾ ਕਿੱਕਣਾ ਲੈ ਕੇ ਆਉਣਾ ਉਹ।
ਆਈ ਨਹੀਂ ਆਉਂਦਾ ਫਿਰ ਤੇਰੀ ਵੀ ਵਾਰੀ ਆ ਸਕਦੀ ਹੈ। ਗੱਲ ਗੱਲ ਚੱਲ ਕਰ ਤੂੰ।
ਆਪਸ਼ਨ ਕਰਦਾ ਮੈਂ।
ਬਾਈ, ਉਰੇ ਚੜਾਈ ਆ, ਰੋੜਾ ਰੁੜ ਜਾਣਾ, ਵਿਆਹ ਨਹੀਂ ਹੋਣਾ ਹੈਗਾ।
ਨੰਬਰ ਆਊਗਾ। ਆ ਗਿਆ, ਆ ਗਿਆ, ਚੱਕ ਲੈ ਇਹਨੂੰ।
ਨੰਬਰ ਆਊਗਾ, ਆਪੇ ਮੰਗ ਲਿਆ ਬਾਈ ਟਾਸ।
ਆਪੇ ਮੰਗ ਲਿਆ, ਇਹਦਾ ਹੋਣਾ ਚਾਹੀਦਾ।
ਚੱਕ ਲੈ ਇਹਨੂੰ ਬਾਈ, ਚੱਕੋ ਇਹਨੂੰ।
ਮਨੇ ਬਾਈ, ਸੁਣ ਲੈ ਗੱਲ, ਤਰਵੰਜਾ ਦਸ ਆ ਬਾਈ ਕਹਿੰਦਾ, ਸੱਤ ਮਾਡਲ ਹੈ ਵੀ ਸਾਢੇ ਤਿੰਨ ਮੰਗਦਾ ਇਹ, ਤਿੰਨ ਪੱਚੀ ਵੀਹ ਪੰਦਰਾਂ ਤੱਕ ਬਣ ਜਾਊਗਾ।
ਹੂੰ ਠੀਕ ਹੈ ਜੀ, ਚਲੋ ਦੇਖ ਆਉਂਦੇ ਆ।
ਇੱਕ ਬਵੰਜਾ ਦਸ ਹੈ ਤੇ ਸ਼ਾਂਤਪੁਰ ਇੱਕ ਬਾਈ ਖੜਾ ਤਾਂ ਬਵੰਜਾ ਜ਼ੀਰੋ ਚਾਰ,
ਹੂੰ
ਉਹ ਵਿਕ ਗਿਆ।
ਕਾਲੇ ਢਿੱਡ ਵਾਲਾ, ਉਹ ਵਿਕ ਗਿਆ ਜਿਹੜਾ ਤੁਹਾਨੂੰ ਦਿਖਾ ਕੇ ਲਿਆਉਣਾ ਦਾ।
ਅੱਛਾ।
ਭੋਲੂ ਬਾਈ ਕਹਿੰਦਾ ਇੱਕ ਦੋ ਹਜ਼ਾਰ ਦਸ ਮਾਡਲ ਹੈ ਅਰਜਨ, ਵੀ ਤਿੰਨ ਤੱਕ ਬਣ ਜਾਊਗਾ ਉਹ ਹੈ।
ਹੂੰ ਹੂੰ ਚੱਲ ਦੇਖ ਆਉਂਦੇ ਆ ਬਾਈ। ਹੂੰ
ਇੱਕ ਧਿਆਨ ਬਾਈ ਕਹਿੰਦਾ ਤਾਂ ਯਾਰ ਉਹ ਵੀ ਦੇਖਿਆ ਜੱਗੇ ਨੇ, ਦੱਸ ਕਿੰਨਾ ਮਾਡਲ ਆ ਉਹ ਤੈਨੂੰ ਪਤਾ ਹੈ
ਉਹ ਵੀ ਦੇਖ ਆਉਂਦੇ ਆ। ਉਹ ਬਾਈ ਜੱਗਿਆ ਸਤਾਰਾਂ ਮਾਡਲ ਹੈ, ਬੰਦਾ ਸਾਢੇ ਚਾਰ ਮੰਗਦਾ ਬਾਈ, ਚਾਰ
ਠੀਕ ਆ।
ਵੀ? ਹਾਂ, ਸਾਢੇ ਚਾਰ ਵੀ ਕਹਿੰਦਾ ਵੀ ਮੈਂ ਕਰਾ ਦੂੰਗਾ।
ਚਾਰ ਸਾਢੇ ਚਾਰ ਕਰਾ ਦੂੰਗਾ ਕਹਿੰਦਾ ਤੁਹਾਨੂੰ
ਇਹ ਬਾਰਾਂ ਸੌ ਘੰਟੇ ਚੱਲਿਆ ਪਿਆ।
ਆ ਸੋਲਾਂ ਮਾਡਲ ਚਾਰ ਲੱਖ ਲੱਗ ਗਏ ਉੱਥੇ, ਦੋ ਤਿੰਨ ਹਜ਼ਾਰ ਪਾ ਕੇ ਉਹ ਲਿਆਉਣ ਚ ਫਾਇਦਾ ਨਹੀਂ।
ਕਾਤੇ ਬਾਰਾਂ ਸੌ ਘੰਟੇ ਚੱਲਿਆ ਪਿਆ ਅਰਜਨ ਉਹ ਵੀ ਬਿੰਦਰ ਬਾਈ ਵਾਲੇ ਨਾਲ ਦਾ।
ਬਾਈ ਜੀ। ਚੱਲਿਆ ਵੀ ਪੁੱਛ ਉਹਨੂੰ ਬਾਰਾਂ ਸੌ ਘੰਟੇ। ਇਹ ਵੀ
ਦੇਖ
ਉਹ ਫਿਰ ਪੰਜਾਹ ਐਚ ਪੀ ਦਾ ਜੱਗੇ, ਉਹ ਠੀਕ ਹੈ ਇਹਦੇ ਵਾਸਤੇ
ਸਾਈਡ ਸਾਈਡ ਗੇਅਰ ਆ ਨਾਲੇ, ਨਾਲੇ ਸਾਈਡ ਗੇਅਰ ਆ ਉਹ।
ਦੇਖਿਆ ਉਹਨੇ ਫੇ ਪੁੱਛ ਕਿੱਥੇ ਆ,
ਹੈ। ਮੈਂ ਕਰਾ ਲਈ ਕਹਿੰਦਾ
ਉਹ ਕਰਾਲੀ ਖੜਾ।
ਚੱਲਦੇ ਆ ਕੱਲ
ਚਲੋ
ਪਹਿਲਾਂ ਪੱਕੀ ਸਾਈ ਦੱਸ ਦੇ, ਕੱਲ ਨੂੰ ਕਿਤੇ ਜਾਣਾ ਤਾਂ ਨਹੀਂ।
ਨਾ ਨਾ ਮੈਂ ਕਿਹਾ ਆ ਬਾਈ ਕੱਲ੍ਹ ਨੂੰ, ਕੱਲ੍ਹ ਨੂੰ ਆਪਾਂ ਗੇੜਾ ਮਾਰਿਆ ਆਉਂਦੇ ਆ,
ਹਾਂ, ਕੱਲ ਨੂੰ ਜੱਗੇ ਖਾਸਾ ਏਰੀਆ।
ਸਰਹੰਦ ਸਮਰਾ ਅਮਰ ਕਰਾਲੀ, ਕਰਾਲੀ ਤੇ ਸਰਹੰਦ ਨੂੰ ਲੰਘ ਜਾਣਾ, ਸਾਰੇ ਦੇਖੇ ਉਹਨੇ ਕੱਲ ਨੂੰ।
ਹਾਂ ਹੂੰ
ਕੱਲ੍ਹ ਨੂੰ ਗੇੜਾ ਮਾਰਿਆ ਆਉਂਦੇ
ਤੇ ਐਂ ਕਰ ਤੂੰ, ਮੈਂ, ਜੱਗਾ, ਪੂਰੀ, ਇੱਕ ਭੋਲੂ ਬਾਈ ਲੈ ਲਓ
ਹਾਂ।
ਹਾਂ, ਗੱਡੀ ਚੱਕ, ਤੇਲ ਪਵਾਓ, ਚੱਲ।
ਕਿ ਨਹੀਂ? ਭੋਲੂ ਬਾਈ ਆਏ ਨਾ ਵੀ ਉਹਨੂੰ ਨੌਲੇਜ ਹੈ।
ਸਿਆਣੇ ਬੰਦੇ ਤੋਂ ਊਂ ਵੀ ਬੰਦਾ ਟੁੱਟ ਜਾਂਦਾ।
ਨਾ ਨਾ, ਇੱਕ ਬੰਦਾ ਚਾਹੀਦਾ ਵਿੱਚ ਕਾਢੀ।
ਉਹ ਸਿਆਣੇ ਦੇ ਬੰਦਾ ਊਂ ਵੀ ਟੁੱਟ ਜਾਂਦਾ ਰੇਟ ਯਾਰ।
ਹਾਂ ਠੀਕ ਨੀ ਜੇ ਕਿ ਭੋਲੂ ਬਾਈ ਲੈ ਚੱਲਦੇ ਆਪਾਂ।
ਅਗਲਾ ਅਗਲਾ ਉਦਣ ਪਤਾ ਕਿਆ ਗੱਲ ਹੋਈ,
ਕਹਿ ਭੋਲੂ ਬਾਈ ਨੂੰ ਕਹਿ।
ਹਾਂ
ਉਹ ਆਕੜੇ ਉਹ ਕਾਹਤੇ ਨਹੀਂ ਉਹ ਥੱਲੇ ਆਏ, ਉਹਨਾਂ ਆਏ ਆ ਵੀ ਪੋਲੇ ਮੁੰਡੇ ਆ ਨਵੇਂ ਨਵੇਂ ਜੇ ਕਰ ਲੋ ਇਹਨਾਂ ਨੇ, ਇਹਨਾਂ ਨੇ ਕਰ ਦੇਣਾ ਜੱਗੇ ਕਰਦੇ ਨਾ ਬਈ ਇਹ ਗੱਲ ਤਾਂ ਹੀ ਤੂੰ ਕਹਿੰਦਾ ਵੀ ਚਾਰ ਪੰਜ ਬੰਦੇ ਬੁੜੇ ਬੁੜੇ
ਹਾਂ ਨਹੀਂ ਨਹੀਂ, ਉਹ ਨਹੀਂ ਮਨੇ ਕਰਨਾ ਚਾਹੀਦਾ ਉਹਨਾਂ ਨੂੰ ਮਾਣ ਤਾਣਾ, ਠੀਕ ਹੈ ਨਹੀਂ? ਜੇ ਜੇ ਬੰਦੇ ਨੇ ਚੀਜ਼ ਵੇਚਣੀ ਹੁੰਦੀ ਨਾ, ਸੁਣ, ਜੇ ਬੰਦੇ ਨੇ ਚੀਜ਼ ਵੇਚਣੀ ਹੁੰਦੀ ਅਗਲਾ ਐ ਕਹਿੰਦਾ ਵੀ ਮੈਂ ਪੰਜ ਹੋਰ ਘਟ ਜੂਗਾ, ਉਹ ਤਾਂ ਅੜ ਗਏ ਜੱਗੇ।
ਯਾਰ ਮੈਂ ਨਹੀਂ, ਮੇਰੀ ਗੱਲ ਸੁਣਾ ਹੁਣ, ਮੇਰੇ ਮੈਂ ਜਿੱਥੇ ਵੀ ਦੇਖਿਆ ਅਗਲਾ ਪੰਜਾਹ ਮੰਗ ਕੇ, ਠੀਕ ਹੈ, ਦਸ ਵੀਹ ਤਾਂ ਆਰਾਮਦਾਰੀ ਨਾਲ ਟੁੱਟਦਾ ਯਾਰ।
ਹਾਂ ਹੂੰ ਦਸ ਵੀਹ ਤਾਂ ਟੁੱਟਦਾ ਏ।
ਉਹ ਉਹ ਤਾਂ ਉਹ ਤਾਂ ਦਸ ਤੇ ਪੰਜ ਤੇ ਨਹੀਂ ਟੁੱਟਿਆ ਹੈਗਾ।
ਉਹ ਜੱਗੇ ਕਿੰਨੇ ਤੋੜੇ ਉਹਨਾਂ ਨੇ? ਕਿੰਨੇ ਮੰਗੇ ਤੇ?
ਤੀਹ ਸਵਾ ਚਾਰ ਮੰਗਿਆ।
ਸਵਾ ਚਾਰ, ਦਸ ਹਜ਼ਾਰ ਘਟਿਆ।
ਨਾ ਨਾ ਜੱਗੇ ਐਂ ਤਾਂ ਯਾਰ ਜਿੱਕਣਾ ਮਾਨ ਤਾਣ ਗਏ ਆ। ਪੰਜ ਵਪਾਰੀ ਬੰਦਾ ਪੰਜ ਘਟਾਉਂਦਾ। ਪਹਿਲਾਂ ਵਪਾਰੀ ਬੰਦਾ ਪਤਾ ਕੀ ਕਰਿਆ ਕਰਦਾ, ਨੁਕਸ ਕੱਢਦਾ ਜਾ ਕੇ, ਇਹਦੇ ਟਾਇਰ ਨਹੀਂ, ਇਹਦੇ ਫਲਾਣਾ ਨਹੀਂ।
ਹੂੰ ਹੂੰ
ਹੁਣ ਇੱਕ ਦੇਖ ਲੈ ਧਿਆਨ ਬਾਈ ਨੇ ਸਾਨੂੰ ਦੇਖਦੀ ਸਾਰੇ ਗਏ ਤੇ ਇਹਦੀਆਂ ਲਿੰਕਾਂ ਨੂੰ ਰੰਗ ਹੋਇਆ ਪਿਆ, ਅੱਜ ਤਾਂ ਦੇਖਿਆ ਹੀ ਨਹੀਂ ਹੈਗਾ ਯਾਰ।
ਕਿਹਦੀਆਂ?
ਧਿਆਨ ਅੰਕਲ ਨੇ ਜਿਹੜਾ ਆਪਾਂ ਅਰਜਨ ਦੇਖ ਕੇ ਆਏ ਆ,
ਜਿਹੜਾ ਅਰਜਨ ਦਾ ਮਹਾ ਯਾਰ ਅਸੀਂ ਇੰਨਾ ਧਿਆਨ ਨਹੀਂ ਦਿੱਤਾ,
ਹਾਂ,
ਕਹਿੰਦੇ ਲਿੰਕਾਂ ਰੰਗ ਹੋਈਆਂ ਹੋਈਆਂ ਲਿਆ ਕੇ ਨਾ, ਮੈਂ ਨਾ ਸ਼ਰਤ ਲਾਮੀ ਗੱਲ
ਪਤਾ ਨਹੀਂ ਆਪਾਂ ਦੇਖਿਆ ਆਪਾਂ ਨੇ।
ਆਪਾਂ ਉਹ ਗੌਰ ਨਹੀਂ ਕਰੀ। ਮੈਂ ਤੁਹਾਨੂੰ ਵੀਡੀਓ ਦਿਖਾਈ।
ਬੱਲੂ ਅੰਕਲ ਨੂੰ ਕਹਿ ਕੱਲ ਨੂੰ ਜਾਣਾ, ਚੱਲੀਏ।
ਹਾਂ ਪੰਜ ਬੰਦੇ ਬਾਈ ਕੱਲ੍ਹ ਨੂੰ ਮੋਗੇ ਵੀਰ ਕਹੀ ਜਾਂਦੇ ਬਾਈ ਮੋਗਾ ਹੈਗਾ ਚਾਰ ਸੌ ਕਿਲੋਮੀਟਰ, ਫੇਰ ਸਾਤੇ ਮੁੜ ਨਹੀਂ ਹੋਣਾ, ਦੋ ਚਾਰ ਦਿਨ ਲਾ ਕੇ ਆਉਣੇ ਪੈਣੇ
ਚਲੋ ਸਾਨੂੰ ਉੱਥੇ ਹੀ ਰਹਿਣਾ ਪੈ ਜਾਣਾ।
ਉਹ ਦੂਰ ਤੇ ਲਿਆਉਣਾ ਵੀ ਔਖਾ, ਮਹਿੰਗਾ ਪੈ ਜਾਣਾ ਸਾਨੂੰ, ਸਾਨੂੰ ਨੇੜੇ ਨਹੀਂ ਹੈਗਾ।
ਕਿ ਨਹੀਂ? ਪਤਾ ਕਿਆ ਗੱਲ ਹੈ ਮਨੇ, ਗੱਡੀ ਵੀ ਮਹਿੰਗੀ ਪੈਣੀ, ਆਉਣਾ ਜਾਣਾ ਵੀ ਮਹਿੰਗਾ ਪੈਣਾ।
ਉਹ ਯਾਰ ਦੂਰ ਬਹੁਤ ਹੈ, ਦੂਰ ਇਲਾਕੇ ਨੂੰ ਮਾਨੂੰ ਜਿਵੇਂ ਲੈਣਾ ਹੁੰਦਾ ਉਦਣ ਜਿਹੜਾ ਵੀਰ ਨੇ ਆਪਾਂ ਨੂੰ ਦੱਸਿਆ ਇੱਕ ਸੌ ਅੱਠ ਕਿਲੋਮੀਟਰ ਤੇ, ਆਪਾਂ ਤਾਂ ਉਹ ਲਿਆਉਣਾ ਦਾ ਜਾ ਕੇ ਫਿਰ
ਹਾਂ ਬਾਕੀ ਮਨੇ ਯਾਰ ਜਿਹੜੀ ਫੋਟੋ ਪਰ ਚੀਜ਼ ਆ ਨਾ ਯਾਰ, ਉਹ ਉੱਥੇ ਜਾ ਕੇ ਜਾਂ ਹੁੰਦੀ ਨੀ ਨਾ, ਮਨ ਟੁੱਟਦਾ ਏ।
ਪਤਾ ਨਹੀਂ ਲੱਗਦੀ।
ਅਸੀਂ ਬਾਈ ਪਹਿਲਾਂ ਇੱਕ ਇੱਧਰ ਬਹੁਤ ਦੂਰ ਜਾਏ ਉਹਨੇ ਤੇ ਗਾਹਾਂ ਸਾਡਾ ਹਾਂ ਉਹ ਉਹਨੇ ਤੇ ਗਾਹਾਂ ਯਾਰ ਗਏ ਜਾਤੇ ਮਾਂਜਾ ਟੁੱਟ ਗਏ ਆ।
ਉਹਨੇ ਵੀ ਅਰਜਨ ਦੱਸ ਲਿਆ, ਉਹਦਾ ਵੀ ਆ ਲਿਆ ਫੋਨ। ਜੌਂਡੀਅਰ, ਉਹ ਜੌਂਡੀਅਰ ਵੀ ਦੱਸ ਲਿਆ ਨਾ ਤਰਵੰਜਾ ਦਸ।
ਉਹਦੇ ਬਾਅਦ ਮੈਂ ਆਪਾਂ ਨੇ ਚਮਕੌਰ ਉਹ ਬਾਈ ਹਾਂ ਲੈ ਇੱਕ ਉੱਥੇ ਵੀ ਆਏ, ਇਹਨੂੰ ਦੱਸ
ਮੈਂ ਕਿਹਾ ਬਾਈ ਨਾ
ਕਿੱਥੇ?
ਚਮਕੌਰ ਸਾਹਿਬ ਕਿਹੜਾ ਆ?
ਪੰਜ ਸੌ ਪਝੱਤਰ ਮੇਰੇ ਨਾਲ ਦਾ ਚੌਵੀ ਤੇਈ ਮਾਡਲ ਆ,
ਕਿੱਥੇ
ਚੌਵੀ ਤੇਈ ਮਾਡਲ ਹੈ,
ਚਮਕੌਰ ਬਿੱਲੂ ਹੋਇਆ,
ਕਿਆ ਮੰਗਦਾ ਉਹ?
ਉਹ ਮਹਿੰਗਾ ਹੋਊਗਾ।
ਪੰਜ ਪੁਆਇੰਟ ਉੱਪਰ ਹੋ ਗਿਆ। ਤੇਈ ਮਾਡਲ ਦਾ ਨਵਾਂ ਪਿਆ, ਚਾਹੇ ਏਜੰਸੀ ਚੋਂ ਲਿਆ ਏ, ਆਂਡੇ ਵਰਗਾ।
ਆਂਡੇ ਵਰਗਾ ਪੀਸ ਪਿਆ ਏ।
ਪਾਵਰ ਪਲੱਸ ਮੇਰੇ ਵਾਲੇ ਨਾਲ ਦਾ, ਫਿਰ ਸਪਰੇਅ ਲੈਣ ਗਏ।
ਅਸੀਂ ਸਪਰੇਅ ਲੈਣ ਗਏ ਤੇ ਦੇਖ ਲੈਂਦੇ ਬਾਕੀ ਜੇ ਭਾਈ ਤੇਰੇ ਕਰਮਾਂ 'ਚ ਹੋਇਆ।
ਪਾਵਰ ਪਲੱਸ ਆ ਪੰਜ ਸੌ ਪਝੱਤਰ ਨਵਾਂ ਆਂਡੇ ਵਰਗਾ।
ਬਾਕੀ ਭਾਈ ਵੀਡੀਓ ਇੰਨੇ ਜਾਣੇ ਦੇਖਦੇ ਬਾਈ, ਤੁਸੀਂ ਵੀ ਕਿਤੇ ਦੱਸ ਦਿਓ ਕਮੈਂਟਾਂ 'ਚ, ਫੋਨ ਫੋਨ ਨੰਬਰ ਭੇਜ ਦਿਓ ਵੀ ਕਿਤੇ ਖੜਾ ਅਸੀਂ ਦੇਖ ਆਉਂਗੇ, ਕਿਸੇ ਦੇ ਘਰ ਖੜਾ
ਪੰਜ ਲੱਖ ਮੰਗਦਾ ਕਿ ਪੰਜ ਸੌ ਕੁਛ ਮੰਗਦਾ?
ਪਤਾ ਨਹੀਂ,
ਹੋਇਆ ਬਾਈ ਕਿ ਨਹੀਂ।
ਹੂੰ
ਜੱਗੇ ਉਹ ਭਾਈ ਇਹਨੂੰ ਦੱਸ ਕਿਆ ਕਰੀਏ, ਦੋ ਪੰਪ ਲਵਾ ਦੀ ਯਾਰ ਮਨੇ ਡੋਡੀ ਪੈ ਗਈ, ਤੈਨੂੰ ਨਹੀਂ ਲਾਉਣੇ
ਪੁੱਛਿਆ ਨਹੀਂ। ਬਈ ਇਹਨੂੰ ਫੋਨ ਕਰ ਦੇ ਕਿ ਸਵੇਰੇ ਆ ਜਾ। ਹਾਂ ਬਸ
ਮੇਰੇ ਵੀ ਲਾ ਦੇ।
ਨਹੀਂ ਸਪਰੇਅ ਹੈਗੀ ਲਵਾ ਦਿੰਦੇ ਆ, ਠੀਕ ਨਹੀਂ?
ਡੋਡੀ ਤੇਰੀ ਘਟ ਜਾਣੀ, ਤੂੰ ਗੋਲ ਗੱਪੇ ਖਿਲਾ ਦੇ ਪਿਆ।
ਹਾਂ
ਉਹ ਬਾਈ ਗੱਲ ਸੁਣ, ਗੋਲਗੱਪੇ ਨੇ ਯਾਦ ਆਇਆ ਮੈਨੂੰ,
ਡੋਡੀ ਘਟ ਜਾਣੀ ਆ, ਡੋਡੀ ਘਟ ਜਾਣੀ।
ਹਾਂ
ਪੈਸੇ ਤੁਹਾਡੇ ਕੋਲ ਆ ਬਾਈ, ਦੋਹਾਂ ਕੋਲ
ਕੀ ਹੈ
ਉਹ ਭਾਈ ਦੋ ਦਿਨ ਆਪਸ਼ਨ ਦੇ ਨੂੰ ਮਿੰਤਾ ਕਰੀ ਕੇ ਦੋ ਦਿਨ ਬਾਅਦ
ਉਦਣ ਵਾਲੇ।
ਕਿਹੜੇ ਜਗ੍ਹਾ
ਬਾਈ
ਦੇ ਦੇਣਾ।
ਪੈਸੇ?
ਮੈਂ ਕੋਈ ਮੇਰੇ ਕੋਈ ਨਹੀਂ ਮਿਹਨਤਾਂ ਨਹੀਂ ਹੋਈਆਂ ਬਾਈ।
ਪੈਸੇ ਦੱਸ ਪਹਿਲਾਂ ਕਿਹੜੇ ਵਾਲੇ ਤੇ
ਕਿਹੜੇ ਪਏ
ਬਾਈ ਇੰਨੀ ਮਿਹਨਤ ਨਾਲ ਸਾਹ ਫੜ ਕੇ ਦਿਆ ਤੁਹਾਨੂੰ।
ਆਸਾਨ ਵਾਲੇ ਪੈਸੇ ਯਾਦ ਆ। ਗੋਲ ਗੱਪੇ ਜੱਗੇ ਤੈਂ ਕਰਨ ਯਾਦ ਕਰਾਏ ਤੇ ਆਪੇ ਫਸ ਗਿਆ
ਜਾਨਾ ਫਸਲ ਨਹੀਂ ਕਿ ਚੱਲ ਖਿਲਾ ਦੇਣੇ ਆ। ਉਹਦੇ ਬਾਈ ਭੱਜ ਗਿਆ ਉਦਣ।
ਚਲੋ ਬਾਈ ਇਹ ਇੱਕ ਕਹਿੰਦੀ ਸੁੱਚੇ ਸੂਰਮੇ ਦੀ ਗੱਲ ਹੋਈ ਵੀ ਆ।
ਬਾਈ। ਗੱਲ ਆਏ ਆ
ਕਾਦੀ
ਸੁੱਚਾ ਸੂਰਮਾ ਫਿਲਮ ਦਿਖਾ ਕੇ ਲੈ ਕੇ ਆਉਣੀ ਉਦਣ ਮੈਨੂੰ ਕਿਹਾ, ਕਹਿੰਦਾ ਕੋਈ ਨਹੀਂ ਤੈਨੂੰ ਦੂਈ ਦਵਾ ਕੇ।
ਇਹਨੇ
ਹਾਂ ਇਹਨੇ ਕਿਹਾ ਮੈਨੂੰ ਆਪ।
ਬਾਈ, ਮੇਰੀ ਗੱਲ ਸੁਣੋ, ਮੈਂ ਮੋਟਰਸਾਈਕਲ ਮੇਰਾ, ਟਿਕਟਾਂ ਮੇਰੀਆਂ, ਖਾਣਾ ਬਣਾਉਣਾ ਤੁਹਾਡਾ, ਚਲੋ ਚੱਲੀਏ ਅੱਜੇ, ਚਲੋ
ਫੇਰ ਤਾਂ ਜੱਫੇ ਤਾਂ ਬਣਦੀ ਆ। ਹਾਂ
ਚਲੋ ਯਾਰ
ਖਬਰੇ ਉੱਥੇ ਜਾ ਕੇ ਮੁਰਗਾ ਮੰਗ ਲਵੇ।
ਹੁਣੇ ਚਲੋ।
ਨਹੀਂ ਖਿਲਾਉਣਾ
ਨਹੀਂ
ਆਓ
ਸੀ ਅਸੀਂ ਹੌਟ ਡੌਗ
ਚਾ
ਅਸੀਂ ਆਇਓ ਮੋੜ ਲਿਆਉਣਾ ਫਿਲਮ ਦੇਖ ਕੇ, ਫਿਲਮ ਦੇਖ ਕੇ ਆਇਓ ਮੋੜ ਲਿਆਉਣਾ
ਖਿਲਾਉਣੇ ਆ।
ਚਾਹ ਬਰਗਰ ਖੜਾ ਦੀ ਯਾਰ, ਚਲੋ ਚੱਲੀਏ, ਚਲੋ ਅੱਠ ਵਜੇ ਫਿਲਮ ਲੱਗਣੀ, ਚਲੋ ਚੱਲੀਏ।
ਆ। ਚਲੋ ਚਲੋ ਚਲੋ, ਮੈਂ ਫਿਲਮ ਦੇ ਫਿਲਮ ਦਾ ਹੀ ਕੱਢਾ ਕੱਢੋ। ਚਲੋ
ਮਤਲਬ ਟਾਈਮ ਦੇਖੀ ਕਿੰਨਾ ਹੋ ਗਿਆ,
ਨੌ ਵਜੇ ਲੱਗਣੀ ਨਾਲੇ ਕਹਿੰਦੇ।
ਚੱਲ ਚੱਲ,
ਨੌ ਵਜੇ ਚੱਲ ਜਗੇ, ਨੌ ਵਾਲਾ ਫਿਲਮ ਉਹ ਸੱਤ ਚਾਲੀ ਪਤੀ,
ਚਲੋ ਤੂੰ ਉਦਣ ਕਿੰਨੇ ਵਜੇ ਦੇਖਣ ਗਿਆ ਨਾ?
ਸਾਢੇ ਛੇ ਹੋਏ ਆ।
ਸੱਤ ਚਾਲੀ ਪਤਾ।
ਚਲੋ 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 ਫਿਲਮ, ਚਲੋ ਚਲੋ ਚਲੋ,
ਚਲੋ ਚਲੋ ਬਾਈ, ਇਹਦਾ ਕੰਟੀ ਇਹਨਾਂ ਦੀ ਕੀਮਤ ਕੀ, ਮੈਂ ਰਗੜੀ ਜਾਣਾ ਲੱਗ
ਆਈ ਤਾਂ ਚੱਲੇ
ਖਿਲਾਉਂਗਾ ਮੈਂ,
ਉਹ ਤੇਰੇ ਪਾਸ ਸੌ ਰੁਪਏ ਪਿੱਛੇ ਆ ਗਿਆ।
ਖਿਲਾਉਂਗਾ ਮੈਂ, ਮੈਂ ਖਿਲਾਉਂਗਾ।
ਆਈ ਕੂਗਾ ਆਈਏ ਆ ਜਾ।
ਚੱਲ ਚੱਲ ਬੈਠ, ਚੱਲ ਛੇਤੀ ਕਰ।
ਚੱਲ ਫੇਰ ਚੱਲ, ਆਹੀ ਹੈ ਸਭ ਕਿੱਥੇ ਕੁਛ ਨਹੀਂ ਹੁੰਦਾ। ਉਹ ਖੜਾ ਹੋਇਆ ਨਾ ਪਹਿਲਾਂ ਗਾਹਾਂ ਲੈ ਜਾਣੇ।
ਚਲੋ
ਉਹ ਫਸ ਗਿਆ ਯਾਰ ਮੈਂ ਤਾਂ ਆਪ ਯਾਰ। ਚਲੋ ਫਿਰ ਜੱਗੇ ਪਾ ਲੈ ਕੱਪੜੇ, ਚੱਲ ਚੱਲੀਏ ਅੱਜ ਫਿਲਮ ਹੀ ਦੇਖ ਕੇ ਆਈਏ ਫਿਰ। ਉਹ ਖੜ ਜਾ ਭਾਈ। ਲਓ ਜੀ ਬਾਈ ਇੱਧਰ। ਹਾਂ ਬਾਈ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਡੌਨ
ਸਤਿ ਸ਼੍ਰੀ ਅਕਾਲ।
ਕਿਆ ਦੇਖ ਰਹੇ ਆ?
ਫੋਨ।
ਫੋਨ ਚਲਾਉਣ ਲੱਗੇ ਹੋਏ ਆ, ਪਰ ਡੌਨ ਸਾਡਾ ਸਾਊ ਹੈ ਨੇ ਬਾਈ ਮੈਨੂੰ ਕੇਲਾ ਦਿੱਤਾ, ਕਹਿੰਦਾ ਚਾਚੇ ਕੇਲਾ ਖਾ ਲਾ। ਹਾਂ, ਕਿੰਨਾ ਕੁ ਫੋਨ ਚਲਾਉਣਾ?
ਬਹੁਤ।
ਇਹ ਸਾਡਾ ਬੰਦਾ ਕਹਿੰਦਾ ਵੀ ਫੋਨ ਦੀ ਰੇਲ ਬਣਾ ਕੇ ਰੱਖਣੀ ਆ, ਵੀ ਜਿੰਨਾ ਚਲਾ ਹੋਣਾ ਉਨਾ ਚਲਾਉਣਾ ਹੈ, ਸਕੂਲ ਤੇ ਆ ਕੇ ਪੂਰਾ ਭੇਜਦਾ ਏ।
ਕੱਲ ਛੁੱਟੀ ਦੀ, ਅੱਜ ਸਕੂਲ ਗਿਆ, ਕੱਲ ਫੇਰ ਛੁੱਟੀ ਆ।
ਹਾਂ, ਕੱਲ੍ਹ ਨੂੰ ਸਾਰਾ ਦਿਨ ਚਲਾਉਣਾ। ਕੇਲਾ ਖਾ ਲਿਆ ਪੰਮੂ? ਅੱਜ ਕਿੰਨੀਆਂ ਕੁ ਚੀਜ਼ਾਂ ਮਿਲੀਆਂ?
ਬਹੁਤ।
ਅੱਜ ਮੁੰਡੇ ਨੇ ਬਹੁਤ ਚੀਜ਼ਾਂ ਖਾਧੀਆਂ ਕਹਿੰਦੇ।
ਹਮ, ਹਮ, ਹਾਂ।
ਹੀਲਾ ਹੋ ਗਿਆ ਤਾਂ ਠੰਡਾ ਵੀ ਮਿਲ ਗਿਆ ਤਾਂ ਚਾਹੇ ਠੰਡਾ ਜਿਹਾ ਪਾਣੀ ਦਾ ਗਲਾਸ ਲਿਆ ਦੇਖੋ।
ਹਾਂ।
ਬਾਈ ਦੁਬਾਰਾ ਤੋਂ ਗਰਮੀ ਇੰਨੀ ਜ਼ਿਆਦਾ ਫੇਰ ਹੋ ਗਈ, ਪੁੱਛੋ ਨਾ, ਵੀ ਇੱਕ ਵਾਰ ਏਸੀ ਬੰਦ ਹੋ ਗਏ ਤੇ ਹੁਣ ਦੁਬਾਰਾ ਤੇ ਫੇਰ ਚੱਲ ਪਏ। ਹਾਂ, ਲਾਉਣਾ ਜੀ ਏਸੀ? ਨਹੀਂ,
ਨੋਣਾ ਏ।
ਕੋਈ ਨਹੀਂ ਕੋਈ ਨਹੀਂ, ਚੱਲ ਲਾ ਦਿੰਦੇ ਫਿਰ।